ਹੁਣ ਇਹ ਗੱਲ ਨੂੰ ਲਿੰਕ ਕਿਵੇਂ ਕਰੋਗੇ ਕਿ ਤੁਸੀਂ ਇਹ ਜਿਹੜੀ ਜ਼ਮੀਨ ਆ ਬਣੀ ਆ, ਹਾਲਾਂਕਿ ਇਹ ਨਹੀਂ ਪਤਾ ਵੀ ਜ਼ਮੀਨ ਕਿੱਥੋਂ ਬਣੀ, ਕਿਵੇਂ ਬਣੀ। ਕੁੰਵਰ ਵਿਜੇ ਪ੍ਰਤਾਪ ਸਿੰਘ ਇਹਨਾਂ ਦਾ ਜਿਹੜਾ ਆਪਣਾ ਹੀ ਐਮ ਐਲ ਏ ਆ, ਜਿਹਨੂੰ ਇਹਨਾਂ ਨੇ ਬਾਹਰ ਕਰਤਾ ਪੰਜ ਸਾਲ ਲਈ, ਉਹ ਤੇ ਕਹਿੰਦਾ ਕਿ ਇਹਨਾਂ ਦੀ ਜੱਦੀ ਪੁਸ਼ਤੀ ਜ਼ਮੀਨ ਆ, ਚੋਂ ਕੁਛ ਨਹੀਂ ਨਿਕਲਣਾ। ਜੇ ਪਹਿਲੇ ਕੇਸ 'ਚ ਕੁਛ ਨਹੀਂ ਕੱਢ ਸਕੇ, ਐਨ ਡੀ ਪੀ ਐਸ ਵਾਲੇ ਕੇਸ 'ਚ ਕੁਛ ਨਹੀਂ ਕੱਢ ਸਕੇ, ਦੋ ਹਜ਼ਾਰ ਬਾਈ ਫਰਵਰੀ ਦੋ ਹਜ਼ਾਰ ਬਾਈ ਤੋਂ ਲੈ ਕੇ ਦਸ ਅਗਸਤ ਦੋ ਹਜ਼ਾਰ ਬਾਈ ਤੱਕ ਜੇਲ੍ਹ 'ਚ ਸੀ ਇਹੀ ਮਜੀਠੀਆ ਇਸੇ ਸਰਕਾਰ ਦੇ ਰਾਜ ਦੇ ਦੌਰਾਨ, ਜਦੋਂ ਉਦੋਂ ਤੁਸੀਂ ਕੁਛ ਨਹੀਂ ਕਰ ਸਕੇ ਤੇ ਉਹ ਤੇ ਉਹ ਤੇ ਸਿੱਧਾ ਸਿੱਧਾ ਕੇਸ ਹੀ ਡਰੱਗ ਦਾ ਸੀ ਨਾ। ਜੇ ਉਹਦੇ ਚੋਂ ਸੁਪਰੀਮ ਕੋਰਟ ਤੱਕ ਉਹ ਆਪਣੇ ਆਪ ਨੂੰ ਜ਼ਮਾਨਤ ਲੈ ਕੇ ਬਾਹਰ ਆ ਗਏ ਆ, ਤਾਂ ਫਿਰ ਤੁਸੀਂ ਹੁਣ ਕਿਹੜਾ ਕੀ ਕੀ ਕਰੋਗੇ? ਇਹ ਡਿਸਪ੍ਰੋਪੋਰਸ਼ਨੇਟ ਤੇ ਉਹਦੇ ਨਾਲੋਂ ਵੀ ਕਮਜ਼ੋਰ ਕੇਸ ਆ। ਪਰ ਇਹ ਨਹੀਂ ਹੈ ਇਹਦਾ ਮਤਲਬ ਕਿ ਤੁਹਾਨੂੰ ਤਹਿਕੀਕਾਤ ਛੱਡ ਦੇਣੀ ਚਾਹੀਦੀ ਆ। ਲੱਗਦਾ ਇਹ ਆ ਜਨਤਾ ਨੂੰ, ਤੇ ਮੈਨੂੰ ਤੇ ਇਹ ਲੱਗਦਾ ਕਿ ਇਹ ਨਿੱਜੀ ਕਿੜਾਂ ਕੱਢਣ ਤੋਂ ਇਲਾਵਾ ਇੱਕ ਜਾਂ ਥੋੜਾ ਜਿਹਾ ਸਮੋਕ ਸਕਰੀਨ ਕ੍ਰੀਏਟ ਕਰਕੇ ਐਵੇਂ ਧੂੜ ਜੀ ਖੜੀ ਕਰਕੇ ਤੇ ਜਿਹੜੇ ਅਸਲੀ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਤੋਂ ਇਲਾਵਾ ਇਹਦੇ ਵਿੱਚ ਕੁਝ ਬਹੁਤਾ ਹੈ ਨਹੀਂ। ਦੇਖੋ ਪੰਗੂ ਜੀ, ਜੇ ਇਹਨਾਂ ਨੇ ਐਨ ਡੀ ਪੀ ਐਸ ਨਾਲ ਕਰਨਾ ਸੀ, ਉਹ ਤੇ ਇਹਨਾਂ ਨੂੰ ਗੋਲਡਨ ਅਪਰਚੁਨਿਟੀ ਸੀਗੀ। ਇਹੀ ਸਿਧਾਰਥ ਚੱਟੋਪਾਧਿਆਏ ਖੁਦ ਡੀਜੀਪੀ ਸੀ, ਖੁਦ ਉਹਨੇ ਐਫ ਆਈ ਆਰ ਵੀਹ ਦਸੰਬਰ ਦੋ ਹਜ਼ਾਰ ਇੱਕੀ ਨੂੰ ਦਰਜ ਕੀਤੀ, ਸਾਰੇ ਉਹਦੇ ਕੋਲ ਕਾਗਜ਼ਾਤ ਸੀ, ਸਾਰੀਆਂ ਪੁਰਾਣੀਆਂ ਉਹ ਰਿਪੋਰਟਾਂ, ਸਾਰਾ ਉਹ ਇਸ ਕੰਮ ਦੇ ਵਿੱਚ ਅਕਾਲੀਆਂ ਦੇ ਵਿਰੁੱਧ ਲੱਗਾ ਵੀ ਰਿਹਾ। ਉਹੀ ਬੰਦਾ ਸੀਗਾ ਜਿਹਨੇ ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਅੰਦਰ ਕੀਤਾ ਸੀ, ਤੇ ਉਹਦੇ ਕੋਲੋਂ ਕਿਸੇ ਕਿਸਮ ਦੇ ਫੈਕਟ ਤੇ ਜੁਰਤ ਦੀ ਕਮੀ ਨਹੀਂ ਸੀ। ਉਦੋਂ ਕਿਉਂ ਨਹੀਂ ਇਹ ਜਟਾਇਆ ਗਿਆ ਸਾਰਾ? ਰਹੀ ਗੱਲ ਕਿ ਪੈਸਾ ਕਮਾਇਆ ਡਰੱਗ ਦੇ ਉੱਤੋਂ, ਉਹ ਈਡੀ ਨਿਰੰਜਨ ਸਿੰਘ ਉਹ ਉਦੋਂ ਵੀ ਪੇਸ਼ ਹੋਏ, ਹੁਣ ਵੀ ਪੇਸ਼ ਹੋਏ, ਉਦੋਂ ਵੀ ਫਿਰ ਕਿਉਂ ਨਹੀਂ ਪ੍ਰੂਵ ਕਰ ਸਕੇ? ਸੋਲਿਡ ਸਾਡੀ ਜਿਹੜੀ ਤਹਿਕੀਕਾਤ ਆ ਉਹ ਪੂਰੀ ਐਡੀ ਪੁਖਤਾ ਹੋਣੀ ਚਾਹੀਦੀ ਆ ਕਿ ਕੋਰਟ ਦੇ ਵਿੱਚ ਜਾ ਕੇ ਉਹ ਰਿਜੈਕਟ ਨਾ ਹੋ ਜੇ, ਜਾਂ ਉਹਦੇ ਚੋਂ ਇਹ ਨਾ ਹੋਏ ਕਿ ਬੰਦਾ ਸਜ਼ਾ ਨਾ ਪਾਏ। ਇਸ ਲਈ ਇਹ ਗੱਲ ਜਿਹੜੀ ਹੈ ਹੁਣ ਕਹਿਣੀ ਕਿ ਇਹ ਜੀ ਉਹਦਾ ਡਰੱਗ ਮਨੀ ਆ ਫਲਾਨਾ, ਤੇ ਉਹ ਤੇ ਠੀਕ ਹੀ ਅਕਾਲੀ ਕਹਿ ਰਹੇ ਆ ਕਿ ਉਹ ਕੇਸ ਤੁਸੀਂ ਹਾਰ ਚੁੱਕੇ ਆ, ਉਸ ਕੇਸ ਚੋਂ ਜ਼ਮਾਨਤ ਹੋ ਗਈ ਆ, ਦੋ ਵਾਰੀ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਦੂਜੀ ਵਾਰੀ ਹੁਣ ਗਏ ਸੀਗੇ, ਤੇ ਫਿਰ ਜਦੋਂ ਉਹ ਕੇਸ ਨਹੀਂ ਚੱਲਿਆ ਡਰੱਗ ਦਾ ਐਨ ਡੀ ਪੀ ਸੀ ਵਾਲਾ, ਤੇ ਤੁਸੀਂ ਹੁਣ ਡੀ ਏ ਦਾ ਕੇਸ ਡਿਸਪ੍ਰੋਪੋਰਸ਼ਨੇਟ ਐਸੈਟ ਜਾਣੀ ਆਮਦਨ ਤੋਂ ਵੱਧ ਜਾਇਦਾਦ ਬਣਾਈ, ਉਹ ਕੇਸ ਲਾਤਾ। ਇਹ ਕੇਸ ਅਲੱਗ ਹੈਗਾ, ਇਹ ਤੇ ਕੇਸ ਡਰੱਗ ਨਾਲ ਸੰਬੰਧਿਤ ਸਿੱਧੇ ਤੌਰ ਤੇ ਤੇ ਹੈ ਹੀ ਨਹੀਂ। ਦੂਜੇ ਪਾਸੇ ਐਵੇਂ ਭੰਬਲ ਭੂਸਾ ਪਾਇਆ। ਸੁਖਬੀਰ ਬਾਦਲ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਪਰਸੋਂ ਕੀਤੀ ਸੀ ਸ਼ਾਇਦ, ਕੀ ਕੀਤਾ ਸੀ, ਉਹਦੇ ਚ ਉਹਨਾਂ ਨੇ ਸਾਫ਼ ਇਹ ਗੱਲ ਕਹੀ, ਅਕਾਲੀ ਦਲ ਦੇ ਜਿਹੜੇ ਸੁਖਬੀਰ ਬਾਦਲ ਪ੍ਰਧਾਨ ਆ, ਕਿ ਦੇਖੋ ਦੋ ਹਜ਼ਾਰ ਸੱਤ 'ਚ Bikrem Majithia ਮਿਨਿਸਟਰ ਬਣੇ ਆ ਦੋ ਕੁ ਸਾਲ ਲਈ, ਇਹ ਉਹਨਾਂ ਦਾ ਕਹਿਣਾ, ਮੈਨੂੰ ਨਹੀਂ ਪਤਾ, ਮੈਂ ਬਹੁਤਾ ਉਹਦੀ ਤਹਿਕੀਕਾਤ ਨਹੀਂ ਕੀਤੀ, ਨਾ ਮੇਰੀ ਦਿਲਚਸਪੀ ਹੈ। ਉਦੋਂ ਪਹਿਲਾਂ ਜਦੋਂ ਇਹ ਜੁਆਇਨ ਕੀਤੇ ਆ ਅਕਾਲੀ ਦਲ ਤੇ ਚੋਣ ਲੜਿਆ, ਉਦੋਂ ਪਹਿਲਾਂ ਇਹਨਾਂ ਨੇ ਸਾਰੀਆਂ ਕੰਪਨੀਆਂ ਚੋਂ ਆਪਣੇ ਆਪ ਨੂੰ ਬਾਹਰ ਕਰ ਲਿਆ ਸੀ ਤਾਂ ਕਿ ਕੋਈ ਕਿਸੇ ਕਿਸਮ ਦੀ ਇਹੋ ਜਿਹੀ ਕੰਟਰੋਵਰਸੀ ਨਾ ਖੜੀ ਹੋਵੇ।
ਉਦੋਂ ਬਾਅਦ ਇਹ ਕਹਿੰਦੇ ਆ ਜਿਹੜੀ ਹੁਣੇ ਪੰਜ ਸੌ ਚਾਲੀ ਕਰੋੜ ਦਾ ਉਹਨਾਂ ਦੇ ਲਾਉਂਦੇ, ਇਹਨਾਂ ਨੇ ਮਨੀ ਲਾਂਡਰਿੰਗ ਕੀਤੀ, ਜੇ ਕੀਤਾ, ਤੇ ਉਹਦੇ ਚ ਉਹ ਉਹਨਾਂ ਦਾ ਕਹਿਣਾ ਸੀ ਵੀ ਇਹ ਕਹਿ ਰਹੇ ਕਿ ਬਾਹਰੋਂ ਇੱਕ ਸੌ ਇਕਤਾਲੀ ਕਰੋੜ ਰੁਪਈਆ ਆਇਆ। ਉਹ ਕਹਿੰਦੇ ਇਹ ਤੇ ਇੱਕ ਸੌ ਇਕਤਾਲੀ ਕਰੋੜ ਕਹਿੰਦੇ, ਮੈਂ ਇਹ ਕਹਿਣਾ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ, ਜਾਣੀ ਅੱਜ ਤੱਕ, ਜੇ ਇੱਕ ਵੀ ਰੁਪਈਆ ਬਾਹਰੋਂ ਆਇਆ ਵਿਕਰਮ ਦੇ ਕਿਸੇ ਖਾਤੇ ਖਜ਼ਾਨੇ ਦੇ ਵਿੱਚ ਜਾਂ ਕਿਸੇ ਕੰਪਨੀ ਜਿੱਥੇ ਉਹਦਾ ਹੈਗਾ ਹੱਥ ਉਹਦੇ ਨਾਂ ਤੇ, ਤੇ ਮੈਂ ਪੋਲਿਟਿਕਸ ਮੈਂ ਜਵਾਬਦੇਹ ਹੈਗਾ, ਮਤਲਬ ਇਸ ਕਿਸਮ ਦਾ ਉਹਨਾਂ ਦਾ ਬੜੇ ਬੜੇ ਕੌਨਫੀਡੈਂਸ ਕੌਨਫੀਡੈਂਸ ਨਾਲ ਉਹਨਾਂ ਨੇ ਕਿਹਾ। ਹੁਣ ਆਮ ਜਨਤਾ ਇਹਦੇ ਤੋਂ ਕਾਗਜ਼ ਤੇ ਆਮ ਜਨਤਾ ਕੋਲ ਨਹੀਂ ਹੈ, ਕਾਗਜ਼ ਤੇ ਜਾਂ ਕੋਰਟਾਂ 'ਚ ਆ ਜਾਂ ਪੁਲਿਸ ਕੋਲ ਆ ਜਾਂ ਜਿਹੜੀਆਂ ਇਨਵੈਸਟੀਗੇਟਿੰਗ ਏਜੰਸੀਜ਼ ਆ ਉਹਨਾਂ ਕੋਲ ਆ। ਆਮ ਜਨਤਾ ਕਿਹੜੇ ਸਿੱਟੇ ਤੇ ਪਹੁੰਚੇ? ਆਮ ਜਨਤਾ ਦਾ ਮੇਰਾ ਖਿਆਲ ਹੈ ਕਿ ਇਹ ਬਹੁਤੇ ਇਸ ਕਿਸਮ ਦੇ ਕੰਸਰਨ ਹੋਣੇ ਵੀ ਨਹੀਂ ਚਾਹੀਦੇ। ਤੁਸੀਂ ਵੱਡੀ ਮੱਛੀ ਨੂੰ ਫੜ ਲਿਆ ਕਿ ਛੋਟੀ ਮੱਛੀ ਫੜ ਲਈ, ਜਾਂ ਵੱਡੀ ਮੱਛੀ ਇਹੋ ਜਿਹੀ ਤਕੜੀ ਮਿਲ ਗਈ ਕਿ ਉਹ ਨੈੱਟ ਹੀ ਤੋੜ ਕੇ ਭੱਜ ਗਈ, ਫੜ ਤੇ ਲਈ ਸੀ, ਹੁਣ ਕੀ ਕਰੀਏ, ਹੁਣ ਨੈੱਟ ਮਜ਼ਬੂਤ ਬਣਾ ਰਹੇ। ਇਹਨਾਂ ਕਹਾਣੀਆਂ ਕਿੱਸਿਆਂ ਦਾ ਆਮ ਬੰਦੇ ਦਾ ਨਹੀਂ ਕੋਈ ਮਤਲਬ। ਉਹਨਾਂ ਦਾ ਤੇ ਇਹ ਮਤਲਬ ਆ ਕਿ ਤੁਸੀਂ ਸਾਨੂੰ ਰਾਹਤ ਕਿੰਨੀ ਦਿੰਦੇ, ਤੁਸੀਂ ਸਾਡੇ ਪੰਜਾਬ ਦੇ ਲੋਕਾਂ ਤੋਂ ਜਿਨ੍ਹਾਂ ਤੋਂ ਵੋਟਾਂ ਲਈਆਂ ਉਹਨਾਂ ਨਾਲ ਉਹਨਾਂ ਨੂੰ ਕੋਈ ਸੁਪਨੇ ਦਿਖਾਏ, ਕੋਈ ਉਹਨਾਂ ਨੂੰ ਉਮੀਦਾਂ ਦਿੱਤੀਆਂ, ਕੁਝ ਉਹਨਾਂ ਨਾਲ ਵਾਅਦੇ ਕੀਤੇ, ਤੁਸੀਂ ਉਹਨਾਂ ਤੇ ਪੂਰੇ ਕਿੰਨੇ ਉਤਰੇ, ਤੁਸੀਂ ਉਹ ਵਾਅਦੇ ਕਿੰਨੇ ਵਫਾ ਕੀਤੇ, ਲੋਕਾਂ ਦਾ ਤੇ ਕੰਸਰਨ ਇਹ ਹੈਗਾ ਆ। ਹੁਣ ਉਹ ਗੱਲ ਤੇ ਕੋਈ ਵੀ ਨਹੀਂ ਕਰਦਾ, ਨਾ ਵਿਰੋਧੀ ਪਾਰਟੀਆਂ ਵੱਲੋਂ ਹੋ ਰਹੀ ਹੈ ਏਜੰਡਾ ਜਿਹੜੀ ਆ ਰੂਲਿੰਗ ਆਮ ਆਦਮੀ ਪਾਰਟੀ ਕੋਈ ਨਾ ਕੋਈ ਇਹੋ ਜਿਹਾ ਛੇੜ ਦਿੰਦੀ ਆ, ਵਿਰੋਧੀ ਉਹਦੇ ਤੇ ਰਿਸਪੌਂਡ ਕਰਦੇ ਆ, ਦੋਵਾਂ ਦਾ ਟਾਈਮ ਨਿਕਲੀ ਜਾਂਦਾ, ਅਗਾਂਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਜਾਣਗੀਆਂ।